ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to my channel GK Classroom. ਅੱਜ ਆਪਾਂ ਗੱਲ ਕਰਾਂਗੇ ਸ਼ਹੀਦ ਭਗਤ ਸਿੰਘ ਜੀ ਬਾਰੇ। ਫਸਟ ਕੁਐਸਚਨ ਹੈ, ਸ਼ਹੀਦ ਭਗਤ ਸਿੰਘ ਜੀ ਦਾ ਜਨਮ ਕਦੋਂ ਹੋਇਆ? 28 ਸਤੰਬਰ 1907 ਈਸਵੀ ਨੂੰ। ਸ਼ਹੀਦ ਭਗਤ ਸਿੰਘ ਜੀ ਦੀ ਮਾਤਾ ਜੀ ਦਾ ਕੀ ਨਾਮ ਸੀ? ਮਾਤਾ ਵਿਦਿਆਵਤੀ ਜੀ। ਸ਼ਹੀਦ ਭਗਤ ਸਿੰਘ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਕਿਸ਼ਨ ਸਿੰਘ ਸੰਧੂ ਜੀ। ਸ਼ਹੀਦ ਭਗਤ ਸਿੰਘ ਦਾ ਮੁੱਢਲਾ ਨਾਂ ਕੀ ਸੀ? ਭਾਗਾਂ ਵਾਲਾ। ਸ਼ਹੀਦ ਭਗਤ ਸਿੰਘ ਜੀ ਦਾ ਜਨਮ ਸਥਾਨ ਕਿਹੜਾ ਸੀ? ਪਿੰਡ ਬੰਗਾ। ਨੈਕਸਟ ਕੁਐਸਚਨ ਹੈ, ਸਰਦਾਰ ਭਗਤ ਸਿੰਘ ਜੀ ਆਪਣੀ ਜੇਬ ਵਿੱਚ ਹਮੇਸ਼ਾ ਆਪਣੇ ਗੁਰੂ ਜੀ ਦੀ ਫੋਟੋ ਰੱਖਦੇ ਸੀ। ਉਹਨਾਂ ਦੇ ਗੁਰੂ ਜੀ ਕੌਣ ਸਨ? ਕਰਤਾਰ ਸਿੰਘ ਸਰਾਭਾ ਜੀ। ਭਾਰਤ ਦੀ ਪਾਰਲੀਮੈਂਟ ਵਿੱਚ ਸਰਦਾਰ ਭਗਤ ਸਿੰਘ ਜੀ ਦਾ 18 ਫੁੱਟ ਉੱਚਾ ਕਾਂਸੀ ਦਾ ਬੁੱਤ ਕਦੋਂ ਲਗਾਇਆ ਗਿਆ ਸੀ? 15 ਅਗਸਤ 2008 ਨੂੰ। ਕਾਲਜ ਵਿੱਚ ਸਰਦਾਰ ਭਗਤ ਸਿੰਘ ਜੀ ਪੜ੍ਹਾਈ ਤੋਂ ਇਲਾਵਾ ਕਿਸ ਬਾਹਰੀ ਗਤੀਵਿਧੀ ਵਿੱਚ ਉੱਤਮਤਾ ਹਾਸਲ ਕੀਤੀ ਸੀ? ਡਰਾਮਾ। ਸ਼ਹੀਦ ਭਗਤ ਸਿੰਘ ਜੀ ਦੀ ਯਾਦ ਵਿੱਚ ਕਿਹੜਾ ਸਿੱਕਾ 2012 ਵਿੱਚ ਚੱਲਣ ਲਈ ਜਾਰੀ ਕੀਤਾ ਗਿਆ ਸੀ? 5 ਰੁਪਏ ਦਾ ਸਿੱਕਾ। ਸਰਦਾਰ ਭਗਤ ਸਿੰਘ ਜੀ ਨੂੰ ਅਕਸਰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਸ਼ਹੀਦ ਭਗਤ ਸਿੰਘ ਜੀ। ਸ਼ਹੀਦ ਭਗਤ ਸਿੰਘ ਜੀ ਨੇ 1923 ਈਸਵੀ ਵਿੱਚ ਕਿਹੜੇ ਕਾਲਜ ਵਿੱਚ ਪੜ੍ਹਾਈ ਕੀਤੀ? ਖਾਲਸਾ ਕਾਲਜ ਲਾਹੌਰ ਵਿੱਚ। ਜਦੋਂ ਅਸੈਂਬਲੀ ਵਿੱਚ ਬੰਬ ਸੁੱਟਿਆ ਗਿਆ ਤਾਂ ਭਗਤ ਸਿੰਘ ਜੀ ਨਾਲ ਹੋਰ ਕੌਣ ਸੀ? ਬਟੁਕੇਸ਼ਵਰ ਦੱਤ। ਸਰਦਾਰ ਭਗਤ ਸਿੰਘ ਜੀ ਨੇ ਜੇਲ੍ਹ ਵਿੱਚ ਇੱਕ ਮਸ਼ਹੂਰ ਪਰਚਾ ਲਿਖਿਆ ਸੀ। ਉਸ ਪਰਚੇ ਦਾ ਸਿਰਲੇਖ ਕੀ ਸੀ? ਮੈਂ ਨਾਸਤਕ ਕਿਉਂ ਹਾਂ? ਸਰਦਾਰ ਭਗਤ ਸਿੰਘ ਜੀ ਨੇ ਕਿਸ ਅੰਗਰੇਜ਼ ਅਫਸਰ ਨੂੰ ਮਾਰਿਆ ਸੀ? John P Saunders. Sardar Bhagat Singh ji ਨੇ ਅਰਾਜਕਤਾ ਬਾਰੇ ਲੇਖਾਂ ਦੀ ਲੜੀ ਕਿਸ ਪੰਜਾਬੀ ਅਖ਼ਬਾਰ ਵਿੱਚ ਪ੍ਰਕਾਸ਼ਿਤ ਕੀਤੀ? ਕੀਰਤੀ। ਸਰਦਾਰ ਭਗਤ ਸਿੰਘ ਜੀ ਦੇ ਪਿਤਾ ਜੀ ਕ੍ਰਿਸ਼ਨ ਸਿੰਘ ਜੀ ਤੇ ਚਾਚੇ ਅਜੀਤ ਸਿੰਘ ਜੀ ਅਤੇ ਸਰਵਣ ਸਿੰਘ ਜੀ ਕਿਸ ਪਾਰਟੀ ਦੇ ਮੈਂਬਰ ਸਨ? ਗਦਰ ਪਾਰਟੀ। ਨੈਕਸਟ ਕੁਐਸਚਨ ਹੈ, ਸ਼ਹੀਦ ਭਗਤ ਸਿੰਘ ਜੀ ਨਾਲ ਜੇਲ੍ਹ ਵਿੱਚ ਭੁੱਖ ਹੜਤਾਲ ਵਿੱਚ ਕੌਣ ਸ਼ਾਮਿਲ ਹੋਇਆ? ਜਤਿਨ ਦਾਸ।
ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ ਦੀ ਯਾਦ ਵਿੱਚ ਕਿਸ ਸਾਲ ਇੱਕ ਡਾਕ ਟਿਕਟ ਜਾਰੀ ਕੀਤੀ ਗਈ ਸੀ? 1968 ਈਸਵੀ ਵਿੱਚ। ਨੈਕਸਟ ਕੁਐਸਚਨ ਹੈ, ਸਰਦਾਰ ਭਗਤ ਸਿੰਘ ਜੀ ਦੇ ਪਿਤਾ ਜੀ ਕੀ ਸਨ? ਬੀਮਾ ਏਜੰਟ। ਸ਼ਹੀਦ ਭਗਤ ਸਿੰਘ ਜੀ ਨੇ ਆਪਣੀ ਆਰੰਭਿਕ ਸਿੱਖਿਆ ਕਿੱਥੋਂ ਹਾਸਿਲ ਕੀਤੀ? ਖਟਕੜ ਕਲਾਂ। ਸ਼ਹੀਦ ਭਗਤ ਸਿੰਘ ਜੀ ਨੇ ਕਿਹੜੇ ਅਖਬਾਰ ਦਾ ਸੰਪਾਦਨ ਕੀਤਾ ਸੀ? ਨੌਜਵਾਨ। ਸ਼ਹੀਦ ਭਗਤ ਸਿੰਘ ਤੇ ਉਸ ਦੇ ਸਾਥੀਆਂ ਨੂੰ ਲਾਹੌਰ ਜੇਲ੍ਹ ਤੋਂ ਆਜ਼ਾਦ ਕਰਵਾਉਣ ਦੀ ਕੋਸ਼ਿਸ਼ ਕਿਸਨੇ ਕੀਤੀ ਸੀ? ਚੰਦਰ ਸ਼ੇਖਰ ਆਜ਼ਾਦ ਜੀ ਨੇ। ਸਰਦਾਰ ਭਗਤ ਸਿੰਘ ਜੀ ਆਪਣਾ ਆਦਰਸ਼ ਕਿਸ ਨੂੰ ਮੰਨਦੇ ਸਨ? ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨੂੰ। ਸਰਦਾਰ ਭਗਤ ਸਿੰਘ ਜੀ ਤੇ ਉਸਦੇ ਸਾਥੀ ਨੇ ਕਿੱਥੇ ਬੰਬ ਧਮਾਕੇ ਕੀਤੇ? ਕੇਂਦਰੀ assembly hall, Delhi. Next question ਆ, ਬਚਪਨ ਵਿੱਚ ਬੰਦੂਕਾਂ ਬੀਜਣ ਦੀ ਘਟਨਾ ਕਿਹੜੇ ਕ੍ਰਾਂਤੀਕਾਰੀ ਨਾਲ ਜੁੜੀ ਹੋਈ ਹੈ? ਸਰਦਾਰ ਭਗਤ ਸਿੰਘ ਜੀ। ਸਰਦਾਰ ਭਗਤ ਸਿੰਘ ਜੀ ਦੁਆਰਾ ਲਿਖੀ ਪੁਸਤਕ ਦਾ ਨਾਂ ਕੀ ਹੈ? ਜੇਲ੍ਹ ਡਾਇਰੀ। ਸਰਦਾਰ ਭਗਤ ਸਿੰਘ ਜੀ ਤੇ ਉਹਨਾਂ ਦੇ ਸਾਥੀਆਂ ਨੇ ਬੰਬ ਫੈਕਟਰੀ ਕਿੱਥੇ ਸਥਾਪਿਤ ਕੀਤੀ? ਲਾਹੌਰ ਤੇ ਆਗਰਾ ਵਿੱਚ। ਸਰਦਾਰ ਭਗਤ ਸਿੰਘ ਜੀ ਦੀ ਸ਼ਹੀਦੀ ਸਮੇਂ ਭਾਰਤ ਦਾ ਵਾਇਸਰਾਏ ਕੌਣ ਸੀ? Lord Irwin. 63 ਦਿਨਾਂ ਦੀ ਭੁੱਖ ਹੜਤਾਲ ਤੋਂ ਬਾਅਦ ਕਿਹੜਾ ਕ੍ਰਾਂਤੀਕਾਰੀ ਸ਼ਹੀਦ ਹੋ ਗਿਆ ਸੀ? ਜਤਿਨ ਦਾਸ। ਸ਼ਹੀਦ ਭਗਤ ਸਿੰਘ ਜੀ ਤੇ ਬਟੁਕੇਸ਼ਵਰ ਦੱਤ ਨੂੰ ਕਿਹੜੇ ਮੁਕੱਦਮੇ ਤਹਿਤ ਕਾਲੇ ਪਾਣੀ ਦੀ ਸਜ਼ਾ ਸੁਣਾਈ ਗਈ? Assembly bomb case. ਸ਼ਹੀਦ ਭਗਤ ਸਿੰਘ ਜੀ ਤੇ ਉਸ ਦੇ ਸਾਥੀਆਂ ਨੂੰ ਫਾਂਸੀ ਕਿੱਥੇ ਦਿੱਤੀ ਗਈ ਸੀ? ਲਾਹੌਰ ਵਿੱਚ। ਸ਼ਹੀਦ ਭਗਤ ਸਿੰਘ ਜੀ ਨੂੰ ਕਿਸ ਕੇਸ ਵਿੱਚ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ? ਲਾਹੌਰ ਸਾਜ਼ਿਸ਼ ਕੇਸ ਵਿੱਚ। ਸ਼ਹੀਦ ਭਗਤ ਸਿੰਘ ਜੀ ਦੀ ਉਮਰ ਕਿੰਨੀ ਸੀ ਜਦੋਂ ਉਹਨਾਂ ਨੂੰ ਫਾਂਸੀ ਦਿੱਤੀ ਗਈ ਸੀ? 23 ਸਾਲ। ਸ਼ਹੀਦ ਭਗਤ ਸਿੰਘ ਜੀ ਨੂੰ ਫਾਂਸੀ ਕਦੋਂ ਦਿੱਤੀ ਗਈ ਸੀ? 23 ਮਾਰਚ 1931 ਈਸਵੀ ਨੂੰ। ਸ਼ਹੀਦ ਭਗਤ ਸਿੰਘ ਜੀ ਨਾਲ ਹੋਰ ਕਿਹਨਾਂ ਨੂੰ ਫਾਂਸੀ ਦਿੱਤੀ ਗਈ ਸੀ? ਸ਼ਿਵ ਰਾਮ ਰਾਜਗੁਰੂ ਜੀ ਤੇ ਸੁਖਦੇਵ ਥਾਪਰ ਜੀ। ਸ਼ਹੀਦ ਭਗਤ ਸਿੰਘ ਜੀ ਦਾ ਸੰਸਕਾਰ ਕਿੱਥੇ ਹੋਇਆ ਸੀ? ਹੁਸੈਨੀਵਾਲਾ। ਸੋ ਇਹ ਸੀ ਆਪਣੇ question. Thank you so much, friends, and thank you for watching my video. Please like, share and subscribe my channel.